ਗੱਪੇ ਵਾਲੇ ਦੀ ਵੀਡੀਓ ਆਉਣ ਡਈ, ਪਿਸ਼ਾਬ ਆਉਣ ਡਿਆ ਕਲਸੀ ਫੇਰ ਆਉਣ ਡਈ ਆ।
ਕਰਦੇ ਵੀ ਪਾਉ ਇਹੋ ਜ਼ਿਆਦੇ ਆ। ਇਹ ਜਿਹੜੇ ਪਰਦੇਸੀ ਜ਼ਿਆਦਾ ਇਹੋ ਕਰਦੇ ਆ।
ਇਹੋ ਕਰਦੇ।
ਭਾਜੀ, ਅਸੀਂ ਪਤਾ ਕੀ, ਮੇਰੀ ਗੱਲ ਸੁਣੋ, ਅਸੀਂ ਆਏ ਆ ਪਹਿਲਾਂ ਗਏ ਟਾਂਗਰੇ, ਕੋਈ ਕੰਮ ਹੀ ਸਾਨੂੰ ਝਬਾਲੋਂ ਆਏ, ਟਾਂਗਰੇ ਹੋ ਕੇ ਤੇ ਅਸੀਂ ਆਂਦੀ ਆਣ ਕੇ ਤੇ ਉੱਥੇ ਰੋਕੇ ਕੇ ਬੰਦੇ ਨੂੰ ਉਡੀਕਣ ਡਏ ਹਾਂ।
ਆਉਣਗੇ ਮੇਰੇ ਵੀਡੀਓ। ਹਾਂਜੀ।
ਅਸੀਂ ਆਖਿਆ ਚੱਲ ਯਾਰ ਭੁੱਖ ਲੱਗੀ ਆ ਤੇ ਉਹ ਕੁਲਚਾ ਨਹੀਂ ਕਿਸੇ ਵੇਲੇ ਪਾਈਦਾ ਕਿਸੇ ਨੂੰ, ਤੇ ਅਸੀਂ ਉੱਥੇ ਸਰਦਾਰ ਬੰਦੇ ਬੈਠੇ ਅੰਦਰ ਵੇਖੇ।
ਇੱਥੇ ਬੈਠੇ ਉਹ ਆਪਣਾ ਅੰਮ੍ਰਿਤਧਾਰੀ ਬੰਦੇ ਬੈਠੇ ਸੀ ਇੱਥੇ ਤੇ ਉਹਨਾਂ ਦੇ
ਹਾਂਜੀ।
ਅਸੀਂ ਆਖਿਆ ਵੀ ਇਹਨਾਂ ਦੀ ਦੁਕਾਨਦਾਰੀ ਜਿਹੜੀ ਸਾਫ਼ ਹੋਊਗੀ, ਚਲੋ ਅੰਦਰ ਜੋ ਕੁਝ ਹੈਗਾ ਉਹ ਤੇ ਸਾਨੂੰ ਵੀ ਦੇਣ ਡਿਆ।
ਕਰਕੇ ਅਸੀਂ ਵੀ ਬਹਿ ਗਏ।
ਹੁਣ ਆਪਾਂ ਰੈਸਟੋਰੈਂਟ ਤੇ ਰਹਿਣੋਂ ਰਹੇ, ਇਹ ਤਾਜੀ ਪੂੜੀ ਨਿਕਲਦੀ, ਤਾਜੀ ਪੂੜੀ ਨਿਕਲ ਕੇ ਖਾ ਲਈਏ ਤੇ ਚੱਲ ਕੰਮ ਨਿਬੜ ਗਿਆ ਤੇ ਅਸੀਂ ਕੀ ਕਰਨੇ ਆ, ਟਾਈਮ ਪਾਸ ਹੋ ਜਾਊਗਾ।
ਆਹੋ ਜੀ, ਇਹ ਤੇ ਹੈ। ਹੂੰ।
ਸਾਨੂੰ ਥੋੜੀ ਪਤਾ ਵੇ ਵੀ ਇਹ ਇਸ ਤਰ੍ਹਾਂ ਥੁੱਕਦੇ ਉੱਤੇ।
ਤੇ
ਚਲੋ ਕੋਈ ਨਹੀਂ, ਹੁਣ ਤੋਂ ਮਾਫੀ ਮੰਗ, ਕੋਈ ਮਾਫੀ ਮੰਗ ਤੇ
ਕੋਈ ਨਹੀਂ, ਦੇ ਦਾਂਗੇ ਮਾਫੀ ਭਾ। ਉਹ ਨਹੀਂ ਭਰਾ, ਦੇ ਦਾਂਗੇ।
ਭਾਂਡੇ ਜਿਹੜੇ ਧੋਣ ਡਿਆ ਉੱਤੇ ਥੁੱਕਣ ਡਿਆ ਤਮਾਕੂ।
ਉਹ ਯਾਰ ਤੂੰ ਮੇਰੀ ਗੱਲ ਸੁਣ, ਭਰਾ ਤੇਰੇ ਕੋਲ ਮੈਂ ਮਾਫੀ ਮੰਗ ਲੈਣਾ, ਤੂੰ ਮੇਰੇ ਨਾਲ ਇੱਕ ਮਿੰਟ।
ਉਹ ਭਾਜੀ ਬੜਾ ਗੁੰਡਾ ਭਾਜੀ ਹੈ।
ਉਹ ਯਾਰ ਪਿੱਛੇ ਹੋ, ਉਹ ਪਿੱਛੇ ਮੇਰੇ ਵੀਰ, ਮੈਂ ਤੇਰੇ ਕੋਲ ਮਾਫੀ ਮੰਗ ਲੈਣਾ।
ਹੋ ਗਈ ਆ।
ਮੈਂ ਪੱਤਰਕਾਰ ਬੰਦਾ ਹੀ, ਮੇਰੀ ਗੱਲ ਸੁਣ ਲਾ, ਮੈਂ ਇਹਨੂੰ ਲਿਹਾਜ਼ ਕਰਨਾ ਦਾ,
ਨਹੀਂ, ਅਸੀਂ ਤੁਹਾਨੂੰ ਹੱਥ ਜੋੜਨਾ, ਮੇਰੀ ਗੱਲ ਸੁਣ, ਤੁਸੀਂ ਭਰਾ ਹੀ ਹੋ ਸਾਡੇ ਪਰ
ਕਲਸੀ ਆ ਜਾ ਉਰੇ, ਕਲਸੀ, ਉਹ ਕਲਸੀ,
ਮੈਂ ਇਹਨੂੰ ਲਿਹਾਜ਼ ਕਰਨਾ। ਮੇਰੇ ਕੋਲ ਜੋ ਹੋਊ ਮੈਂ ਕਰਨਾ ਹੀ, ਜੋ ਹੋਊ ਮੇਰੇ ਕੋਲ ਕਰਨਾ ਹੀ।
ਕਲਸੀ ਆ ਜਾ ਉਰੇ।
ਹਾਂ, ਮੈਂ ਪੱਤਰਕਾਰ ਬੰਦਾ, ਮੈਂ ਜੋ ਹੋਊ ਮੇਰੇ ਕੋਲ ਕਰਨਾ ਹੀ। ਐਸਐਚਓ ਦਾ ਉੱਥੇ ਨਾ ਲੱਗਾ ਹੁੰਦਾ, ਉਹਤੇ ਧਰਨਾ ਨਾ ਲੱਗਾ ਹੁੰਦਾ, ਇਹਦੀਆਂ ਬਾਹਾਂ ਹੁਣ ਬੰਨ ਕੇ ਲੈ ਵੀ ਜਾਣਗੀਆਂ ਸੀ। ਮੈਂ ਗੋਇੰਦਵਾਲ ਮੈਂ ਵੇਖਦਾ ਨਾਲੇ ਉਹ ਕਿਤਨਾ ਨਹੀਂ ਕਰਦੇ ਇਹਦੇ ਤੇ ਕਾਰਵਾਈ।
ਕਲਸੀ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜਾ ਨਜਾਇਜ਼ ਕਰਦਾ ਇਹ ਹੋਣੀ
ਨਹੀਂ ਹੋਣੀ ਚਾਹੀਦੀ ਭਾਜੀ,
ਨਹੀਂ ਚਾਹੀਦੀ ਆ
ਚਾਹੀਦੀ ਆ।
ਏਦਾਂ ਦੇ ਹਰ ਗਲਤ।
ਬਾਊ ਇਹ ਤੇ।
ਯਾਰ, ਆਪਣਾ ਬੰਦਾ ਪੰਜਾਬੀ ਕੋ ਕਰਦਾ ਤੇ ਗਲ ਪੈ ਜਾਂਦੇ।
ਆਹੋ, ਨਹੀਂ ਇਹ ਰੋਜ਼ ਦੀਆਂ ਵੀਡੀਓ ਆਪਾਂ ਆਪਣੇ ਪੰਜਾਬੀ ਦੀ ਮਦਦ ਕਰੋ ਤੁਸੀਂ।
ਉਹਨੇ ਮੱਤ ਤੇ ਆਪਾਂ
ਆਹੋ ਠੀਕ ਹੈ।
ਹਾਂ
ਹੁਣ ਪੰਜਾਬ 'ਚ ਹੀ ਰਹਿਣਾ, ਆਪਾਂ ਤੇ ਉਹਨੂੰ ਮਾੜਾ ਥੋੜੀ ਕਹਿਣ ਦੇ ਵੀ ਤੂੰ ਬੜਾ ਪਹੂ ਐਵੇਂ ਰੌਲਾ ਪਾਈ ਨਾ। ਗੱਲ ਤੇ ਉਹ ਸੱਚੀ ਗੱਲ ਆ, ਉਹਨੇ ਪਾਇਆ ਤੇ ਹੋ ਦੇਖਿਆ, ਅਸੀਂ ਵੀ ਇੱਥੋਂ ਖਾਂਦੇ ਆ, ਖਾਂਦੇ ਤੇ ਅਸੀਂ ਵੀ ਇੱਥੋਂ ਆ, ਕਈ ਨਾ
ਆਹੋ,
ਕਿਹੜੇ ਹੁੰਦੇ ਨੇ ਇਹਨੇ
ਭੁੱਖ
ਆਹ ਤੇ ਕੱਲ ਨੂੰ ਤੁਹਾਡੇ ਨਾਲ ਵੀ ਹੋ ਸਕਦੀ ਆ ਤੇ ਕਿਸੇ ਨਾਲ।
ਹੋ ਸਕਦਾ ਪਹਿਲਾਂ ਕਰਦੇ ਹੋਣ।
ਤੇ ਕੀ ਦਾ ਅੱਜ ਨਹੀਂ ਵੇਖ ਲਿਆ ਕੀ ਦਾ ਕੀ ਕੁਛ ਚੱਲਦਾ, ਭਾਵੇਂ ਪਿਸ਼ਾਬ ਵੀ ਇੱਥੇ ਕਰਦੇ ਹੁਣ।
ਆਹੋ ਆਹੋ, ਤੇ ਕਰਦੇ ਆ ਤੇ
ਜ਼ਮਾਨਾ ਹੀ ਹੈਗਾ ਤੇ ਕੁੜੀ ਵਾ ਕਈ ਕੋਈ ਤਾਂ ਹੁੰਦਿਆ ਵੀਡੀਓ ਤੇ ਸਾਲਾ।
ਵੇਖ ਲਾ।
ਬੜਾ ਵੀ ਆਉਂਦੇ ਹੁਣ ਕੁੜੀ ਐਵੇਂ ਗੱਲ
ਸਿਹਤ ਵਿਭਾਗ ਵਾਲੀ ਮੈਡਮ ਬੈਠੀ ਆ ਮੀਟਿੰਗ 'ਚ, ਮੈਸੇਜ ਮੇਰਾ ਉਹਨੂੰ ਕਿਹਾ ਚਲੇ, ਉਹਨੇ ਨਿਕਲਣਾ ਵਾ ਬਾਹਰ, ਫੋਨ ਕਰੂਗੀ, ਠੀਕ ਆ। ਜੇ ਨਹੀਂ ਇੱਥੇ ਆਉਂਦੀ ਤਾਂ ਮੈਂ ਡੀਸੀ ਨੂੰ ਕਹੂੰਗਾ।
ਕਹਿੰਦੇ ਨੇ ਕਰਾਓ, ਕਾਰਵਾਈ ਹੋਣੀ ਚਾਹੀਦੀ ਆ ਅੱਗੇ ਥੋੜਾ ਗੱਲ।
ਮੈਂ ਇਹਨਾਂ ਨੂੰ ਇਹਨਾਂ ਦੀਆਂ ਬਾਹਾਂ ਬਣਾ ਕੇ ਛੱਡੂ, ਅੱਜ ਨਾ ਬਚਣਗੀਆਂ ਕੱਲ ਸਹੀ, ਕਿੱਥੇ ਚੱਲ ਜਾਣਗੇ, ਛੱਡੂ ਇਹਨਾਂ ਨੂੰ ਰਾਹ ਪਾ ਕੇ।
ਹੂੰ।
ਸਾਡਾ ਪੰਜਾਬੀ ਕੋਈ ਭਾਜੀ ਮੇਰੀ ਗੱਲ ਸੁਣੋ, ਟ੍ਰੇਨ 'ਚ ਹੁਣ ਮੈਂ ਹੋ ਗਿਆ ਗੁਹਾਟੀ, ਜਦੋਂ ਬਿਹਾਰ ਦਾ ਇਲਾਕਾ ਲੱਗ ਗਿਆ, ਸਾਡੀਆਂ ਜਨਾਨੀਆਂ ਨੇ ਮੈਂ ਉੱਚੀ ਉੱਚੀ ਰੌਲਾ ਪਾਉਂਦੇ ਆ, ਉੱਚੀ ਉੱਚੀ ਗਾਣੇ ਬੋਲਦੇ ਆ।
ਬਿਲਕੁਲ ਬਿਲਕੁਲ ਸਹੀ, ਇਹ ਗੱਲ ਠੀਕ ਤੁਹਾਡੀ।
ਇਹ ਤਾਂ ਪੱਕੀ ਗੱਲ।
ਅਸੀਂ ਪਟਨਾ ਸਾਹਿਬ ਜਾਂਦੇ ਹਾਂ ਤੇ ਰਾਹ ਦੇ ਵਿੱਚ ਜਦੋਂ ਇਹਨਾਂ ਦਾ ਇਲਾਕਾ ਆ ਜਾਂਦਾ ਨਾ, ਉਦੋਂ ਸਿਗਰਟਾਂ ਪੀਣ ਲੱਗ ਪੈਂਦੇ ਵਿੱਚ ਗੱਡੀ ਦੇ।
ਹੂੰ।
ਪੂਰੀ ਨਹੀਂ ਬਦਮਾਸ਼ੀ ਪੂਰੀ ਕਰਦੇ ਹੁਣ।
ਓਏ ਆਪਣੇ ਤਾਂ ਗੈਰਤ ਮਰ ਗਈ ਆ ਕੇ ਗਏ ਆਪਣੇ ਜਿਹੜੇ ਆ ਮਰ ਗਏ,
ਆਪਣੇ ਉਹ ਮਤ ਕਰਦੇ ਹੀ ਇਹਨਾਂ ਦੀ ਹਰ ਗੱਲੋਂ।
ਆ ਮੈਂ ਗਲਤ ਹੁੰਦਾ ਨਾ, ਇਹਨਾਂ 3500 ਭਈਆ ਹੁਣੇ ਇਕੱਠਾ ਕੀਤਾ ਹੋਣਾ ਸੀ।
ਗੈਰਤ ਮਰ ਗਈ ਆ। ਹੂੰ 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 ਇਦਾਂ ਹੀ ਆ।
ਮੈਂ ਗਲਤ ਹੁੰਦਾ ਨਾ ਅੰਦਰ ਤੇ 3500 ਭਈਆ ਇਕੱਠਾ ਹੋ ਜਾਣਾ ਸੀ ਹੁਣੇ।
ਇੱਥੇ ਥੁੱਕਣ ਡੇ ਆ ਭਾਂਡੇ ਥੁੱਕਣ ਆ ਜਿਹੜਾ।
ਹਾਂ।
ਦੇ ਨਹੀਂ ਦੂਜਾ।
ਉਹ ਦੂਜਾ ਵਾ।
ਥੁੱਕਿਆ ਉੱਥੇ ਸੁੱਟਿਆ ਅੰਦਰ,
ਉਹ ਤੂੰ ਨਾ ਮਤ ਕਰੋ ਯਾਰ, ਕਿਉਂ ਮਾਰੀ ਹੈ?
ਉਹ ਰੋਜ਼ ਥੁੱਕਦੇ ਨੇ ਨਿਸ਼ਾਨ ਪਏ।
ਹੈਂ, ਕਿਉਂ ਦਾਰੀ ਮਤ ਕਰਦੇ ਤੁਸੀਂ?
ਇਹ ਥੁੱਕੀ ਜਾਂਦੇ ਆ ਕਿ
ਕੋਈ ਲੋੜ ਨਹੀਂ ਦਾਰੀ ਮਤ ਕੋ ਕਰਦੇ। ਇੱਥੇ ਭਾਂਡੇ ਥੁੱਕਦੇ ਸੀ।
ਨਹੀਂ, ਉਹ ਮੰਨਿਆ ਵਾ, ਕਹਿੰਦਾ ਮੈਂ ਥੁੱਕਿਆ ਉੱਥੇ, ਉਹ ਆ ਮੰਨਿਆ ਵਾ।
ਆਹੋ ਤੇ ਫਿਰ
ਇੱਥੇ ਥੁੱਕਣ ਦੇ ਭਾਂਡੇ ਦੇ ਉੱਤੇ।
ਹਾਂ।
ਆਪਾਂ ਇਹ ਤੇ
ਤੇਰੀ ਇਹ ਗਲਤੀ ਬਹੁਤ ਤਗੜੀ।
ਨਹੀਂ, ਬਹੁਤ ਤਗੜੀ ਗਲਤੀ ਕੀਤੀ।